ਅਥ ਮਕਰਾਸ਼ ਯੁੱਧ ਕਥਨੰ। ਹੁਣ ਮਕਰਾਸ਼ ਦੇ ਯੁੱਧ ਦਾ ਕਥਨ। ਪਾਦਰੀ ਛੰਦ। ਤਬ ਰੁਕਿਓ ਸੈਨ ਮਕਰਾਸ਼ ਆਨ। ਤਦ ਮਕਰਾਸ਼ ਆ ਕੇ ਸੈਨਾ ਦੇ ਸਾਹਮਣੇ ਖੜੋ ਗਿਆ। ਕਹਿ ਜਾਹੋ RAM ਨਹੀਂ ਪੈਹੋ ਜਾਨ। ਅਤੇ ਕਹਿਣ ਲੱਗਾ, ਹੇ RAM, ਤੂੰ ਹੁਣ ਜਿਉਂਦਾ ਨਹੀਂ ਜਾ ਸਕੇਂਗਾ। ਜਿਨ ਹਤਿਓ ਤਾਤ ਰਣ ਮੋ ਅਖੰਡ। ਜਿਸ ਨੇ ਮੇਰੇ ਅਖੰਡ ਪਿਤਾ ਖਰ ਨੂੰ ਰਣ ਖੇਤਰ ਵਿੱਚ ਮਾਰਿਆ ਹੈ। ਸੋ ਲਰੋ ਆਨ ਮੋ ਸੋ ਪ੍ਰਚੰਡ। ਉਹ ਮੇਰੇ ਨਾਲ ਆ ਕੇ ਪ੍ਰਚੰਡ ਯੁੱਧ ਕਰੇ। ਇਮ ਸੁਣ ਕੁਬੈਨ ਰਾਮ ਅਵਤਾਰ। ਰਾਮਚੰਦਰ ਨੇ ਉਸਦੇ ਇਸ ਤਰ੍ਹਾਂ ਦੇ ਕੁਬੋਲ ਸੁਣੇ। ਗਹਿ ਸ਼ਸਤਰ ਅਸਤਰ ਕੋਪਿਓ ਜੁਝਾਰ। ਤਾਂ ਸ਼ਸਤਰ ਅਸਤਰ ਫੜ ਕੇ ਕ੍ਰੋਧ ਨਾਲ ਯੁੱਧ ਕਰਨ ਲੱਗੇ। ਬਹੁ ਤਾਨ ਬਾਨ ਤੇਹ ਹਣੇ ਅੰਗ। ਉਸ ਦੇ ਸਰੀਰ ਵਿੱਚ ਬਹੁਤ ਤੀਰ ਖਿੱਚ ਕੇ ਮਾਰੇ। ਮਕਰਾਸ਼ ਮਾਰ ਡਾਰਿਓ ਨਿਸੰਗ। ਅਤੇ ਨਿਸੰਗ ਹੋ ਕੇ ਮਕਰਾਸ਼ ਨੂੰ ਮਾਰ ਕੇ ਸੁੱਟ ਦਿੱਤਾ। ਜਬ ਹਤੇ ਬੀਰ ਅਰ ਹਣੀ ਸੈਣ। ਜਦ ਮਕਰਾਸ਼ ਸੂਰਮਾ ਮਾਰਿਆ ਗਿਆ ਅਤੇ ਸੈਨਾ ਵੀ ਮਾਰੀ ਗਈ। ਤਬ ਭਜੋ ਸੂਰ ਹੋਇ ਕਰ ਨਿਚੈਨ। ਤਦ ਹੋਰ ਸੂਰਮੇ ਬੇਚੈਨ ਹੋ ਕੇ ਭੱਜ ਗਏ। ਤਬ ਕੁੰਭ ਔਰ ਅਨਕੁੰਭ ਆਨ। ਤਦ ਕੁੰਭ ਅਤੇ ਅਨਕੁੰਭ ਨਾਮ ਵਾਲੇ ਦੋ ਦੈਂਤਾਂ ਨੇ ਆ ਕੇ ਦਲ ਰੁਕਿਓ ਰਾਮ ਕੋ ਤਿਆਗ ਕਾਨ। ਰਾਮ ਦਾ ਡਰ ਛੱਡ ਕੇ ਉਹਨਾਂ ਦੇ ਦਲ ਨੂੰ ਰੋਕ ਲਿਆ। ਇਤ ਮਰਾਛ ਬੱਧੈ। ਇੱਥੇ ਮਕਰਾਸ਼ ਬੱਧ ਸਮਾਪਤ। ਅਜਬਾ ਛੰਦ। ਤਰਪੇ ਤਾਜੀ। ਘੋੜੇ ਕੁੱਦਣ ਲੱਗੇ। ਗਜੇ ਗਾਜੀ। ਗਾਜੀ ਗੱਜਣ ਲੱਗੇ। ਸਜੇ ਸ਼ਸਤਰੰ। ਜੋ ਸ਼ਸਤਰਾਂ ਨਾਲ ਸੱਜੇ ਹੋਏ ਹਨ। ਕਛੇ ਅਸਤਰੰ। ਅਤੇ ਅਸਤਰਾਂ ਨਾਲ ਫੱਬੇ ਹੋਏ ਹਨ। ਟੁੱਟੇ ਤਰਾਣੰ। ਕਵਚ ਟੁੱਟ ਰਹੇ ਹਨ। ਛੁੱਟੇ ਬਾਣੰ। ਬਾਣ ਚੱਲ ਰਹੇ ਹਨ। ਰੋਪੇ ਬੀਰੰ। ਸੂਰਮਿਆਂ ਦੇ ਪੈਰ ਗੱਡੇ ਹੋਏ ਹਨ। ਬੁੱਠੇ ਤੀਰੰ। ਅਤੇ ਤੀਰਾਂ ਦੀ ਵਰਖਾ ਹੋ ਰਹੀ ਹੈ। ਘੁੰਮੇ ਕਾਇੰ। ਘਾਇਲ ਘੁੰਮਦੇ ਫਿਰਦੇ ਹਨ। ਜੁੰਮੇ ਚਾਇੰ। ਜੋ ਉਮੰਗ ਨਾਲ ਭਰੇ ਹੋਏ ਚੱਲਦੇ ਹਨ। ਰੱਜੇ ਰੋਸੰ। ਕਈ ਕ੍ਰੋਧ ਨਾਲ ਭਰੇ ਹੋਏ ਹਨ। ਤਜੇ ਹੋਸੰ। ਜਿਸ ਕਰਕੇ ਹੋਸ਼ ਟਿਕਾਣੇ ਨਹੀਂ ਹੈ। ਕਜੇ ਸਜੰ।
ਜਿਨ੍ਹਾਂ ਨੇ ਕਵਚਾਂ ਨਾਲ ਤਨ ਕੱਜੇ ਹੋਏ ਹਨ। ਪੂਰੇ ਭਜੰ, ਪੰਜ ਪ੍ਰਕਾਰ ਦੇ ਸ਼ਸਤਰ ਧਾਰਨ ਕੀਤੇ ਹੋਏ ਹਨ। ਜੂਝੇ ਖੇਤੰ, ਰਣ ਭੂਮੀ ਵਿੱਚ ਲੜ ਰਹੇ ਹਨ। ਡਿੱਗੇ ਚੇਤੰ, ਅਤੇ ਅਚੇਤ ਹੋ ਕੇ ਡਿੱਗੇ ਪਏ ਹਨ। ਘੇਰੀ ਲੰਕੰ, ਬਾਂਕੇ ਸੂਰਮਿਆਂ ਨੇ ਬੀਰੰ ਬੰਕੰ, ਲੰਕਾ ਘੇਰ ਲਈ ਹੈ। ਭੱਜੀ ਸੈਨੰ, ਅਤੇ ਸ਼ਰਮਿੰਦੀਆਂ ਅੱਖਾਂ ਨਾਲ ਲੱਜੀ ਨੈਣੰ, ਰਾਖਸ਼ਾਂ ਦੀ ਸੈਨਾ ਭੱਜ ਗਈ ਹੈ। ਡਿੱਗੇ ਸੂਰੰ, ਸੂਰਮੇ ਡਿੱਗੇ ਪਏ ਹਨ। ਭਿੱਗੇ ਨੂਰੰ, ਉਹਨਾਂ ਦੇ ਮੁਖ ਲਹੂ ਨਾਲ ਭਿੱਜੇ ਹੋਏ ਹਨ। ਵਿਆਹੈ ਹੂਰੰ, ਉਹਨਾਂ ਨੂੰ ਹੂਰਾਂ ਵਿਆਹ ਰਹੀਆਂ ਹਨ। ਕਾਮੰ ਪੂਰੰ, ਅਤੇ ਉਹਨਾਂ ਦੀ ਕਾਮਨਾ ਪੂਰੀ ਹੋ ਰਹੀ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਮਕਰਾਸ਼ ਕੁੰਭ ਅਨੁਕੁੰਭ ਬੱਧੈ ਧਿਆਏ ਸਮਾਪਤਮ। ਸੱਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਕੁੰਭ ਬੱਧੈ ਅਧਿਆਏ ਦੀ ਸਮਾਪਤੀ। ਅਥ ਰਾਵਣ ਯੁੱਧ ਕਥਨੰ, ਹੁਣ ਰਾਵਣ ਦੇ ਯੁੱਧ ਦਾ ਕਥਨ। ਹੋਹਾ ਛੰਦ। ਸੁਣਿਓ ਈਸੰ, ਦੈਂਤਾਂ ਦੇ ਰਾਜੇ ਰਾਵਣ ਨੇ ਸੁਣਿਆ ਹੈ। ਜਿਣਿਓ ਕਿਸੰ, ਕਿ ਬੰਦਰ ਜਿੱਤ ਗਏ ਹਨ। ਚਪਿਓ ਚਿੰਤੰ, ਉਹ ਚਿੱਤ ਵਿੱਚ ਖਿਝ ਗਿਆ। ਬੁਲਿਓ ਬਿਤੰ, ਅਤੇ ਆਪਣੇ ਪੂਰੇ ਬਲ ਨਾਲ ਬੋਲਣ ਲੱਗਿਆ। ਬੰਦਰਾਂ ਦਾ ਰਾਜਾ ਜਿੱਤ ਗਿਆ। ਘਿਰਿਓ ਗੜੰ, ਬੰਦਰਾਂ ਦੁਆਰਾ ਕਿਲੇ ਦੇ ਘਿਰਨ ਨਾਲ। ਰਿਸੰ ਬੜੰ, ਰਾਵਣ ਦਾ ਕ੍ਰੋਧ ਵੱਧ ਗਿਆ ਹੈ। ਭਜੀ ਤ੍ਰਿਯੰ, ਰਾਵਣ ਦੀਆਂ ਇਸਤਰੀਆਂ ਭੱਜ ਗਈਆਂ ਹਨ। ਭ੍ਰਮੀ ਭਯੰ, ਅਤੇ ਭੈ ਨਾਲ ਭਰਮੀਆਂ ਹੋਈਆਂ ਹਨ। ਭ੍ਰਮੀ ਤਬੈ, ਰਾਵਣ ਦੀਆਂ ਭੈ ਭੀਤ ਹੋਣ ਵਾਲੀਆਂ ਭੱਜੀ ਸਭੈ, ਸਾਰੀਆਂ ਇਸਤਰੀਆਂ ਭੱਜੀ ਜਾਂਦੀਆਂ ਹਨ। ਤ੍ਰਿਯੰ ਇਸੰ, ਰਾਵਣ ਦੀ ਇਸਤਰੀ ਮੰਦੋਦਰੀ ਨੂੰ ਗਹਿਓ ਕਿਸੰ, ਬੰਦਰਾਂ ਨੇ ਫੜ ਲਿਆ ਹੈ। ਕਰੈ ਹਹੰ, ਹਾਏ ਹਾਏ ਕਰਦੀ ਹੋਈ ਅਹੋ ਦਯੰ, ਕਹਿਣ ਲੱਗੀ, ਹੇ ਦੇਵ। ਕਰੋ ਗਈ, ਜੇ ਕੋਈ ਅਵਗਿਆ ਹੋ ਗਈ ਹੈ, ਛਮੋ ਭਈ, ਤਾਂ ਖਿਮਾ ਕਰ ਦਿਓ। ਸੁਣੀ ਸੁਰਤੰ, ਰਾਵਣ ਨੇ ਉਸ ਮੰਦੋਦਰੀ ਦੀ ਪੁਕਾਰ ਨੂੰ ਧੁਨੰਗ ਉਤੰਗ, ਕੰਨੀ ਸੁਣ ਲਿਆ। ਉਠਿਓ ਹਠੀ, ਤਾਂ ਹਠੀ ਇਸ ਤਰ੍ਹਾਂ ਉੱਠਿਆ, ਜਿਵੰ ਭੱਠੀ, ਜਿਵੇਂ ਭੱਠੀ ਵਿੱਚ ਅੱਗ ਦਾ ਲੰਬੂ ਨਿਕਲਦਾ ਹੈ।
ਕਛਿਓ ਨਰੰ, ਡਟ ਕੇ ਯੋਧੇ ਰਾਵਣ ਨੇ ਤਜੇ ਸਰੰ, ਤੀਰ ਛੱਡੇ। ਹਨੇ ਕਿਸੰ, ਅਤੇ ਬੰਦਰ ਮਾਰ ਦਿੱਤੇ। ਰੁਕੀ ਦਿਸੰ, ਸਾਰੀਆਂ ਦਿਸ਼ਾਵਾਂ ਤੀਰਾਂ ਨਾਲ ਭਰ ਗਈਆਂ। ਤ੍ਰਿਣੀਣ ਛੰਦ। ਇਸ ਨਾਂ ਅਧੀਨ ਲਿਖੇ ਗਏ ਛੰਦਾਂ ਦੇ ਪਹਿਲੇ ਸ਼ਬਦ ਉਂਝ ਤਾਂ ਅਰਥਹੀਣ ਹਨ, ਪਰ ਜੰਗ ਦਾ ਜੋਸ਼ ਪੈਦਾ ਕਰਨ ਲਈ ਵਰਤੇ ਗਏ ਹਨ। ਤ੍ਰਿਣੀਣੰ ਤੀਰੰ, ਤੀਰ ਚੱਲਦੇ ਹਨ। ਬਿਰਨੀਣੰ ਬੀਰੰ, ਸੂਰਮੇ ਬੋਲਦੇ ਹਨ। ਟਣਨੰ ਢਾਲੰ, ਢਾਲਾਂ ਵੱਜਦੀਆਂ ਹਨ। ਜਰਣੰ ਜਵਾਲੰ, ਅਤੇ ਵਿੱਚੋਂ ਅੱਗ ਨਿਕਲਦੀ ਹੈ। ਖਰਣੰ ਖੋਲੰ, ਸਿਰ ਦੇ ਟੋਪਾਂ ਵਿੱਚ ਬਰਣੰ ਬੋਲੰ, ਖੜਾਕ ਦੀ ਆਵਾਜ਼ ਹੁੰਦੀ ਹੈ। ਕਰਣੰ ਰੋਸੰ, ਸੂਰਮੇ ਕ੍ਰੋਧ ਕਰਕੇ ਜਰਣੰ ਜੋਸੰ, ਜੋਸ਼ ਨਾਲ ਲੜਦੇ ਹਨ। ਬਰਣੰ ਬਾਜੀ, ਘੋੜੇ ਤ੍ਰਿਣੰ ਤਾਜੀ, ਕਲਾਬਾਜੀ ਪਾਉਂਦੇ ਹਨ। ਜਣਨ ਜੂਝੇ, ਜੁਝਾਰੂ ਲੜਨ ਲੂਝੇ, ਲੜਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।